ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਬੈਂਸ। ਅੱਜ ਤੇਰਾਂ ਸਤੰਬਰ, ਸਵੇ- ਸਮਾਂ ਸਵੇਰ ਦੇ ਸਾਢੇ ਨੌਂ ਵਜੇ। ਡੈਮ ਦਾ ਜਿਹੜਾ ਲੈਵਲ ਹੈ ਉਹ ਸੋਲਾਂ ਸੌ ਛਿਹੱਤਰ ਪੁਆਇੰਟ ਪੰਜਾਹ ਤੋਂ ਵੀ ਥੱਲੇ ਆ ਗਿਆ, ਯਾਨੀ ਸਾਢੇ ਤਿੰਨ ਫੁੱਟ ਜਿਹੜਾ ਹੈ, ਅ, ਜਿਹੜਾ ਆਪਾਂ ਦੋ ਦਿਨ ਪਹਿਲਾਂ ਕੁਝ ਪਾਣੀ ਪੰਜ ਹਜ਼ਾਰ ਕਿਊਸੈਕ ਉਹਦਾ ਫਾਇਦਾ ਦਿਸ ਰਿਹਾ ਤੇ ਜਿਹੜਾ ਡੈਮ ਦਾ ਕੁਸ਼ਨ ਹੈ ਉਹ ਹੁਣ ਕਾਫੀ ਅ, ਜਿਹੜਾ ਹੈ ਆਪਾਂ ਨੂੰ ਸਾਢੇ ਤਿੰਨ ਫੁੱਟ ਦਾ ਮਿਲ ਗਿਆ ਤੇ ਅਗਲੇ ਅਗਰ ਇੱਕ ਦੋ ਦਿਨ ਜੋ ਬਰਸਾਤ ਹੈ ਤਾਂ ਅ, ਪਰਮਾਤਮਾ ਕਿਰਪਾ ਕਰੂਗਾ, ਜਿੰਨਾ ਆਪਾਂ ਨੂੰ ਸਪੇਸ ਚਾਹੀਦਾ ਉਹ ਮਿਲ ਰਿਹਾ। ਹਾਂ, ਪਰ ਅੱਜ ਮੈਂ ਨਾਲ ਦੇ ਨਾਲ ਇੱਕ ਜਿਹੜੀ ਤੁਹਾਨੂੰ ਹੋਰ ਇੱਕ ਜ਼ਰੂਰੀ ਅਮ, ਅਮ, ਤੇ ਮੈਂ ਆਪ ਸਭ ਨੂੰ ਬੇਨਤੀ ਕਰੂੰਗਾ ਇਸ ਨੂੰ ਜ਼ਰੂਰ ਸ਼ੇਅਰ ਵੀ ਕਰਿਓ ਤੇ ਮੈਂ ਟੈਗ ਵੀ ਕਰ ਰਿਹਾ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ Minister of State, Union Minister of State L Murugan ji ਉਹ ਆ ਰਹੇ। ਉਹਨਾਂ ਕੋਲ ਪਾਰਲੀਮੈਂਟਰੀ ਅਫੇਅਰਸ, ਹੋਰ ਵੀ ਦੋ ਤਿੰਨ ਮਹਿਕਮੇ ਆ, ਬੀਜੇਪੀ ਦੇ ਵੱਡੇ ਨੇਤਾ ਵੀ ਨੇ, ਤਮਿਲਨਾਡੂ ਤੋਂ ਆਉਂਦੇ ਨੇ। ਉਹ ਸਾਡੇ ਇਲਾਕੇ 'ਚ ਆ ਰਹੇ ਨੇ। ਅ, ਮੈਨੂੰ ਪਤਾ ਲੱਗਿਆ ਮੀਡੀਆ ਰਾਹੀਂ ਰੋਪੜ ਤੇ ਸਾਡੇ ਅਨੰਦਪੁਰ ਸਾਹਿਬ ਦੇ ਹਰੀਆਲ ਜਾਣਗੇ, ਫਿਰ ਬੇਲਾ ਧਿਆਨੀ ਜਾਣਗੇ, ਭਨੋਪਲੀ ਜਾਣਗੇ, ਲక్ష్ਮੀ ਨਾਰਾਇਣ ਮੰਦਿਰ ਵੀ ਜਾ ਰਹੇ ਨੇ। ਅ, ਮੈਂ ਉਹਨਾਂ ਦਾ ਸਵਾਗਤ ਕਰਦਾ ਜੀ ਤੇ ਮੈਂ ਉਹ ਇਸ ਦੁੱਖ ਦੀ ਘੜੀ ਸਾਡਾ ਹਾਲ ਜਾਣਨ ਆ ਰਹੇ ਆ, ਉਹਨਾਂ ਦਾ ਦਿਲੋਂ ਸਵਾਗਤ ਕਰਦੇ ਹਾਂ ਅਸੀਂ। ਹਾਂ, ਪਰ ਮੇਰੀ ਦੋ ਤਿੰਨ ਬੇਨਤੀਆਂ ਤੇ ਮੈਂ ਇਹ ਸਾਰੇ ਇਲਾਕੇ ਦੇ ਵੱਲੋਂ ਬੇਨਤੀਆਂ ਤੇ ਮੈਂ ਆਸ ਕਰਦਾ ਕਿ ਜਿਹੜੇ ਸਾਡੇ ਬੀਜੇਪੀ ਦੇ ਦੋਸਤ ਨੇ ਸਾਡੇ ਇਲਾਕੇ ਦੇ, ਜਿਹੜੇ ਉਹਨਾਂ ਦੇ ਸੱਜੇ ਖੱਬੇ ਖੜੇ ਹੋਣਗੇ, ਉਹ ਵੀ ਇਹ ਗੱਲਾਂ ਇਹਨਾਂ ਨੂੰ ਜ਼ਰੂਰ ਜਿਹੜਾ ਹੈ ਮੁਰਗਨ ਸਾਹਿਬ ਨੂੰ ਦੱਸਣ। ਨੰਬਰ ਇੱਕ, ਪਹਿਲੀ ਬੇਨਤੀ ਇਹ ਹੈ, ਮੁਰਗਨ ਸਾਹਿਬ ਤੁਸੀਂ ਆ ਰਹੇ ਹੋ, ਪੰਜਾਬ ਦਾ ਬਹੁਤ ਨੁਕਸਾਨ ਹੋਇਆ, ਸਾਡੀਆਂ ਜ਼ਮੀਨਾਂ ਖਤਮ ਹੋ ਗਈਆਂ, ਸਾਡੇ ਘਰ ਖਤਮ ਹੋ ਗਏ, ਸਾਡੇ ਵਿੱਦਿਅਕ ਅਦਾਰੇ, ਸਾਡਾ ਬਹੁਤ ਨੁਕਸਾਨ ਹੋਇਆ। ਸੋਲਾਂ ਸੌ ਕਰੋੜ ਰੁਪਇਆ ਜੋ ਮੋਦੀ ਸਾਹਿਬ ਦੇ ਕੇ ਗਏ ਨੇ ਉਹ ਨਾ ਕਾਫੀ ਹੈ। ਇਹ ਨੁਕਸਾਨ ਕਈ ਹਜ਼ਾਰਾਂ ਕਰੋੜਾਂ ਰੁਪਏ ਦਾ ਹੈ। ਇਸ ਕਰਕੇ ਤੁਹਾਨੂੰ ਬੇਨਤੀ ਹੈ ਕਿ ਪੰਜਾਬ ਨੇ ਹਮੇਸ਼ਾ ਇਸ ਦੇਸ਼ ਦੀ ਲਾਜ ਰੱਖੀ ਹੈ, ਸ਼ਹਾਦਤਾਂ 'ਚ ਨੰਬਰ ਇੱਕ, ਜਿਹੜਾ ਇਸ ਦੇਸ਼ ਦਾ ਢਿੱਡ ਭਰਨ 'ਚ ਨੰਬਰ ਇੱਕ। ਪੰਜਾਬ ਨੇ ਹਮੇਸ਼ਾ ਆਪਣਾ ਸਾਰਾ ਕੁਝ ਵਾਰਿਆ। ਐਦਾਂ ਮਜ਼ਾਕ ਨਾ ਕਰੋ ਸਾਡੇ ਨਾਲ, ਸਾਨੂੰ ਸਾਡਾ ਬਣਦਾ ਹੱਕ ਦਿਓ ਜੇ ਤੁਸੀਂ ਸੱਚੇ ਪੰਜਾਬ ਸੱਚੀ ਜੇ ਅਗਰ ਸਾਡੀ ਸਾਰ ਲੈਣ ਆ ਰਹੇ ਹੋ। ਨੰਬਰ ਇਹ ਕਿ ਜਿਹੜੀ ਤੁਹਾਡੀ ਐਸਡੀਆਰਐਫ ਦੀਆਂ ਸ਼ਰਤਾਂ ਨੇ, ਜਿੰਨਾ ਵੀ ਪੈਸਾ ਪਿਆ ਉਹ ਸ਼ਰਤਾਂ ਦੇ ਵਿੱਚ ਤੁਸੀਂ ਜਾ ਕੇ ਆਪ ਦੇਖ ਲਿਓ। ਮੈਂ ਆਪਣੇ ਉਹਨਾਂ ਨੂੰ ਬੀਜੇਪੀ ਵਾਲੇ ਦੋਸਤਾਂ ਨੂੰ ਬੇਨਤੀ ਕਰਦਾ, ਇਹਨਾਂ ਨੂੰ ਜ਼ਰੂਰ ਲੈ ਕੇ ਜਾਇਓ। ਐਦਾਂ ਹੀ ਨਾ ਬਸ ਬੰਨ੍ਹ ਤੇ ਖੜਾ ਕੇ ਮੋੜ ਲਿਆਇਓ, ਹਰੀਆਲ ਦੇ ਜਿਹੜੇ ਖੇਤਾਂ 'ਚ ਲੈ ਕੇ ਜਾਇਓ, ਚੰਦਪੁਰ ਬੇਲੇ ਦੇ ਖੇਤਾਂ 'ਚ ਲੈ ਕੇ ਜਾਇਓ ਤੇ ਪੁੱਛਿਓ ਉੱਥੇ ਦੇ ਜ਼ਮੀਨਦਾਰਾਂ ਨੂੰ ਕੀ ਅਠਾਹਠ ਸੌ ਰੁਪਏ ਕਿੱਲੇ ਦੇ ਨਾਲ ਜਿਹੜਾ ਜੋ ਤੁਸੀਂ ਦੇ ਰਹੇ ਹੋ, ਜੋ ਤੁਹਾਡੀ ਸ਼ਰਤਾਂ ਹੈ, ਕੀ ਅਠਾਹਠ ਸੌ ਰੁਪਏ ਕਿੱਲੇ ਦੇ ਨਾਲ ਉਸ ਕਿਸਾਨ ਨੂੰ ਜਿਹੜਾ ਹੈ ਉਹ ਰਾਹਤ ਮਿਲ ਜੂਗੀ? ਇੰਨਾ ਤੋਂ ਬਿਜਾਈ ਦੇ ਉੱਤੇ, ਇੰਨਾ ਤਾਂ ਉਹਨੂੰ ਦੁਬਾਰਾ ਜਿਹੜੀ ਉਹ ਮੱਕੀ ਜਿਹੜੀ ਗਲ ਗਈ ਉਹ ਵਾਹਣ ਦੇ ਉੱਤੇ ਲੱਗ ਜਾਣਾ ਉਹਦਾ ਡੀਜ਼ਲ। ਐਦਾਂ ਨਾ ਮਜ਼ਾਕ ਨਾ ਕਰੋ। ਅਠਾਹਠ ਸੌ ਰੁਪਏ ਕਿੱਲਾ ਦੇ ਰਹੇ ਹੋ ਤੁਸੀਂ, ਤੁਹਾਡੀ ਸ਼ਰਤ ਹੈ। ਇਹਨਾਂ ਨੂੰ ਜ਼ਰੂਰ ਲੈ ਕੇ ਜਾਇਓ ਮੁਰਗਨ ਸਾਹਿਬ ਨੂੰ, ਜਿਹੜੇ ਸਾਡੇ ਉੱਪਰਲੇ ਬੜੇ ਪਿੰਡਾਂ ਦੇ ਘਰਾਂ ਦੇ ਉੱਤੇ, ਖੇੜਾ ਕਲਮੋੜ ਦੇ ਘ- ਘਰਾਂ ਦੇ ਉੱਤੇ, ਪਿੰਡ ਖਿੰਗੜੀ ਪਿੰਗਵੜੀ ਦੀ ਹਰੀਜਨ ਬਸਤੀ ਲੈ ਕੇ ਜਾਇਓ ਮੁਰਗਨ ਸਾਹਿਬ ਨੂੰ, ਸਾਡੇ ਦੌਲੇ ਪਰਿਵਾਰਾਂ 'ਚ ਲੈ ਕੇ ਜਾਇਓ ਤੇ, ਤੇ ਉਹਨਾਂ ਨੂੰ ਦੇਖਿਓ ਕਿ ਕੀ ਪੈਂਹਠ ਸੌ ਰੁਪਇਆ ਜੋ ਤੁਸੀਂ ਐਸਡੀਆਰਐਫ 'ਚ ਦੇ ਰਹੇ ਹੋ, ਕੀ ਪੈਂਹਠ ਸੌ ਰੁਪਏ 'ਚ ਕਿਸੇ ਗਰੀਬ ਦਾ ਘਰ ਬਣ ਸਕਦਾ? ਇਹਨਾਂ ਨੂੰ ਬੇਲੇ ਦੀ ਸੜਕਾਂ ਦਿਖਾਇਓ ਜੋ ਸੜਕਾਂ ਹੀ ਹੜ੍ਹ ਗਈਆਂ। ਕੀ ਸੱਠ ਹਜ਼ਾਰ ਰੁਪਇਆ ਕਿਲੋਮੀਟਰ ਦੇ ਨਾਲ ਕੋਈ ਸੜਕ ਰਿਪੇਅਰ ਹੋ ਸਕਦੀ, ਰੀਸਟੋਰ ਹੋ ਸਕਦੀ?
ਇਹ ਵੀ ਲੈ ਕੇ ਜਾਇਓ ਸਾਡੇ ਦੌਲਾ ਪਰਿਵਾਰਾਂ ਦੇ ਵਿੱਚ ਕਿ ਪੱਚੀ ਸੌ ਰੁਪਏ ਦੇ ਨਾਲ ਜਿਹੜੇ ਕ- ਕੱਪੜੇ ਕਿ ਹੋਰ ਨੁਕਸਾਨ ਹੋਇਆ, ਕਿ ਪੱਚੀ ਸੌ ਰੁਪਏ ਦੇ ਨਾਲ ਨੁਕਸਾਨ ਹੋ ਸਕਦਾ, ਪੂਰਾ ਹੋ ਸਕਦਾ? ਇਹ ਦਿਖਾਓ ਨਾ, ਜੇ ਉਹਨਾਂ ਨੂੰ ਸੱਚੀ ਦੱਸਾਂ ਕਿ ਉਹ ਫੀਡਬੈਕ ਦੇਣ। ਉਹਨਾਂ ਕੋਲ ਪਾਰਲੀਮੈਂਟਰੀ ਅਫੇਅਰਸ ਦਾ ਮਹਿਕਮਾ ਹੈ, ਉਹ ਦੱਸਣ ਮੋਦੀ ਸਾਹਿਬ ਨੂੰ ਜਾ ਕੇ ਕਿ ਹਾਂ, ਗਰੀਬ ਦਾ ਘਰ ਪੈਂਹਠ ਸੌ ਰੁਪਏ 'ਚ ਨਹੀਂ ਬਣਦਾ, ਸ਼ਾਇਦ ਗੁਜਰਾਤ 'ਚ ਬਣ ਜਾਂਦਾ ਹੋਵੇ। ਕਿ ਇੱਕ ਜਿਹੜਾ ਕਿਸਾਨ ਹੈ ਉਹ ਅਠਾਹਠ ਸੌ ਰੁਪਏ ਕਿੱਲੇ ਦੇ ਵਿੱਚ ਤਾਂ ਉਹਦੀ ਬਿਜਾਈ ਦਾ ਵਾਹਣ ਦਾ ਜੋ ਗਲ ਗਈ ਮੱਕੀ, ਜੋ ਜਾਨਵਰਾਂ ਦੇ ਪਸ਼ੂਆਂ ਦੇ ਕੰਮ ਵੀ ਨਹੀਂ ਆਣੀ, ਉਹਦੇ ਤੇ ਉਹਦਾ ਖਰਚਾ ਹੋ ਜਾਣਾ। ਤੇ ਦੂਜਾ ਦੂਜੀ ਬੇਨਤੀ ਹੈ, ਮੈਂ ਫਿਰ ਬੇਨਤੀ ਕਰਦਾ ਆਪਣੇ ਭਾਜਪਾਈ ਦੋਸਤਾਂ, ਤੁਹਾਨੂੰ ਵੀ ਪਤਾ ਅਸੀਂ ਜਿਹੜਾ ਹੈ, ਮੈਂ ਕੱਲ ਸੀ ਆਰ ਪਾਟਿਲ ਜੀ ਜੋ ਜਿਨ੍ਹਾਂ ਦੇ ਕੋਲੇ ਮਹਿਕਮਾ ਜਲ, ਉਹਨਾਂ ਨੂੰ ਵੀ ਚਿੱਠੀ ਲਿਖੀ ਹੈ ਵੀ ਸਾਡੀ ਸਵਾਂ ਤੇ ਸਰਸਾ ਅਸੀਂ ਦੀ ਡੀਪੀਆਰ ਤਿਆਰ ਕਰ ਲਈ ਹੈ, ਅਗਲੇ ਪੰਦਰਾਂ ਵੀਹ ਦਿਨ ਚ ਤਿਆਰ ਪੂਰੀ ਟੋਟਲੀ ਹੋ ਜਾਊਗੀ। ਮਨ ਤੋਂ ਸਮਾਂ ਵੀ ਮੰਗ ਰਿਹਾ। ਇਹ ਦੋਨੋਂ ਨਹਿਰਾਂ ਚੈਨਲਾਈਜੇਸ਼ਨ, ਜੇ ਤੁਸੀਂ ਸਾਡੇ ਸਾਡੇ ਵਾਕਿਆ ਸਾਡੇ ਕਿਉਂਕਿ ਦੋਨੋਂ ਫਲੈਸ਼ ਫਲੱਡਸ ਰਿਵਰ ਨੇ। ਸਰਸਾ ਦਾ ਤਾਂ ਇਤਿਹਾਸ, ਸਿੱਖ ਇਤਿਹਾਸ ਵੀ ਆਪਾਂ ਨੂੰ ਪਤਾ, ਸਾਡਾ ਸਾਰਾ ਕੁਝ ਤਬਾਹ ਕਰਕੇ ਲੈ ਗਿਆ ਤੇ ਹਜੇ ਤੱਕ ਵੀ ਸਾਨੂੰ ਸਰਸਾ ਤੇ ਸਵਾਂ ਮਾਰਦਾ। ਬਰਸਾਤ ਹਿਮਾਚਲ ਚ ਪੈਂਦੀ ਹੈ, ਸਾਡਾ ਇਲਾਕਾ ਖਰਾਬ ਹੋ ਜਾਂਦਾ। ਇਸ ਕਰਕੇ ਉਹਨਾਂ ਨੂੰ ਇਹ ਜਿਹੜੀ ਦੋਨੋਂ ਦੀ ਚੈਨਲਾਈਜੇਸ਼ਨ ਜਿਹੜੀ ਆ ਬਹੁਤ ਜ਼ਰੂਰੀ ਹੈ। ਅਸੀਂ ਪਿਆਰ ਵੀ ਕਰ ਲਈ, ਜਿੱਥੇ ਵੀ ਮੈਂ ਝੋਲੀ ਅੱਡਣ ਨੂੰ ਵੀ ਤਿਆਰ ਹਾਂ ਆਪਣੇ ਇਲਾਕੇ ਲਈ, ਪਰ ਸਾਨੂੰ ਆਹ ਦੇ ਕੇ ਜਾਓ। ਇਸ ਕਰਕੇ ਮੇਰੀ ਆਪ ਸਭ ਨੂੰ ਬੇਨਤੀ ਹੈ, ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਹੁਣ ਐਲ ਮੁਰਗਨ ਜੀ ਤਮਿਲ ਤੋਂ ਆਉਂਦੇ ਨੇ, ਉਹਨਾਂ ਨੂੰ ਹਿੰਦੀ ਜਾਂ ਪੰਜਾਬੀ ਤਾਂ ਹਿੰਦੀ ਤਾਂ ਚਲੋ ਬਿਲਕੁਲ ਹੀ ਨਹੀਂ, ਪੰਜਾਬੀ ਵੀ ਹੈ, ਪਰ ਮੈਂ ਹੁਣ ਇੰਗਲਿਸ਼ ਵੀ ਮੈਂ ਚਾਹੁੰਦਾ ਕਿ ਮੁਰਗਨ ਸਾਹਿਬ ਨੂੰ ਜਿਹੜੀ ਇਹ ਮੇਰੀ ਰਿਕੁਐਸਟ ਹੈ ਉਹਨਾਂ ਤੱਕ ਇਹ ਜ਼ਰੂਰ ਪਹੁੰਚੇ। ਅਮ, ਅਗਰ ਮੈਨੂੰ ਬੁਲਾਉਣਗੇ, ਮੈਂ ਪਰਸਨਲੀ ਵੀ ਉਹਨਾਂ ਨੂੰ ਮਿਲ ਕੇ ਗੱਲ ਕਰੂੰਗਾ। We are really grateful uh, to Murugan ji that you are coming to Punjab, especially to my area. I represent Anandpur Sahib. I'm a minister for uh, education also. Um, uh, you are coming. We really appreciate. We are grateful to you. But there are two humble requests. Number one, kindly visit our fields. You are going to village Hariyal. Kindly talk directly to the farmers. You have only given us sixteen hundred crores, while Punjab has always stood for this nation, for its freedom, for its sovereignty. Even now, you know, any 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 terrorist attack, you know, we we lose our boys, we lose our sons, we lose our brothers. sixteen hundred crore is not enough. We need thousands of crores. It's so much of damage. And talk to those farmers. sixty-eight hundred rupees per acre is not enough. A farmer's per acre income is minimum to minimum seventy to eighty thousand. And you are giving only sixty-eight hundred. Kindly visit the houses of Bada Pind. Kindly visit the houses of Pingwadi, Kingdi, Khira Kilmot, our, our Dola families. You're just giving sixty-five hundred for a damaged house. How can a person make his house in sixty-five hundred? Kindly see our roads which have been severely damaged by such, you know, the water comes with such a speed. The whole road has been Washed away, and you're only giving sixty thousand per kilometer. Kindly visit these areas if you're really coming with a good intention. And um, and I request my my brothers of B J P who are standing next to you to present the right picture to you. Since you are holding the parliamentary affairs, that means you're close to mm, Prime Minister, and so that you can go back and give the direct picture of Punjab, how worst our condition is. And number two, we have prepared a D P R. I'm also seeking time from Mister C R. Patil, Union Minister, for channelization of River Swan and Sirsa. These are flash flood rivers. Lakhs of cusecs of waters come through this during rains of Himachal and destroy our fields and destroy my area. If you are really coming with a good intention, <coughs> get us money for that, for the channelization of these rivers. We welcome you, and I hope your visit is with a good intention and you will directly, you will surely stand for the people of Punjab.